ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਬਹੁਤ ਮੇਰੇ ਜਿੰਨੇ ਵੀ ਵਿਊਅਰਸ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਜੋ ਵੀ ਮੈਂ ਕੁਐਸਚਨ ਕਰਦੀ ਹਾਂ ਕਿ ਤੁਹਾਨੂੰ ਕਿਹਦੇ ਹੱਥ ਦਾ ਖਾਣਾ ਪਸੰਦ ਹੈ ਜਾਂ ਫਿਰ ਵੀ ਕਿਹਦੇ ਕੋਲ ਬੈਠ ਕੇ ਤੁਸੀਂ ਮੇਰੀ ਇਸ ਟਾਈਮ ਵੀਡੀਓ ਦੇਖ ਰਹੇ ਹੋ, ਹਨਾ। ਸੋ ਆਪਣੀਆਂ ਨਾ ਹਰ ਇੱਕ ਚੀਜ਼ ਨਾਲ ਕੋਈ ਨਾ ਕੋਈ ਯਾਦਾਂ ਜੁੜੀਆਂ ਹੁੰਦੀਆਂ। ਸੋ ਤੁਹਾਡੀ ਵੀ ਕਿਸੇ ਚੀਜ਼ ਨਾਲ ਯਾਦ ਜੁੜੀ ਹੋਊਗੀ, ਜਿਵੇਂ ਹੁਣ ਕਹਿ ਦੇਵੇ ਵੀ ਮੈਨੂੰ ਵੀ ਫਲਾਣੀ ਸ਼ਰਟ ਮੇਰੀ ਮਾਸੀ ਨੇ ਲੈ ਕੇ ਆਂਦੀ ਸੀ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਸੋ ਇਸ ਕਰਕੇ ਮੈਨੂੰ ਆਪਣੀ ਯਾਦਾਂ ਵੀ ਜ਼ਰੂਰ ਦੱਸਿਓ। ਮੈਨੂੰ ਐਦਾਂ ਲੱਗਦਾ ਜਦ ਤੁਸੀਂ ਸਾਰੇ ਕਮੈਂਟ ਕਰਦੇ ਹੋ ਕਿ ਹਾਂ, ਮੇਰੇ ਨਾਲ ਤੁਹਾਡਾ ਕੋਈ ਰਿਸ਼ਤਾ ਹੈ ਨਾ, ਵੀ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਸੋ ਇਸ ਕਰਕੇ ਅੱਜ ਕੁਛ ਯੂਨੀਕ ਜਿਹੀ ਰੈਸਿਪੀ ਬਣਾਉਂਦੇ ਹਾਂ। ਕਈ ਵਾਰ ਜਿੱਦਾਂ ਹੁਣ ਆਪਾਂ ਘਰ ਤੋਂ ਬਾਹਰ ਹੁੰਦੇ ਹਾਂ, ਤਾਂ ਫਿਰ ਭੁੱਖ ਵੀ ਲੱਗੀ ਵੀ ਹੁੰਦੀ ਆ ਤੇ ਢਾਬਿਆਂ ਵਗੈਰਾ ਪਰ ਹੋ ਗਿਆ, ਰੇਹੜੀਆਂ ਪਰ ਇੰਨਾ ਕੁਝ ਖਾਣ ਨੂੰ ਨਹੀਂ ਦਿਲ ਕਰਦਾ ਹੈਗਾ ਕਿ ਹਾਂ ਯਾਰ, ਕੀ ਤਲਿਆ ਫਲਿਆ ਖਾਈ ਜਾਣਾ, ਇੰਨੀ ਗਰਮੀ ਆ, ਕੁਝ ਟੇਸਟੀ ਜਿਹਾ ਵੀ ਹੋਵੇ, ਲੇਕਿਨ ਟਾਈਮ ਵੀ ਘੱਟ ਲੱਗੇ ਤੇ ਚੁਟਕੀਆਂ ਵਜਾਉਂਦੀ ਚੀਜ਼ ਬਣ ਜਾਵੇ। ਸੋ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਹੁਣ ਆਪਾਂ ਨੇ। ਰਸੋਈ ਤਾਂ ਤੁਸੀਂ ਮੇਰੀ ਦੇਖ ਹੀ ਰਹੇ ਹੋ। ਕਰਦੇ ਹਾਂ ਜੀ ਫਿਰ ਸਟਾਰਟ। ਕੀ ਦੱਸਣ ਲੱਗੀ ਹਾਂ, ਇਹਦੇ ਵਿੱਚ ਲਈ ਗੈਸ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਪੈਣੀ, ਕੇਵਲ ਤੁਹਾਨੂੰ ਜ਼ਰੂਰਤ ਪੈਣੀ ਆ ਇਹਦੀ ਤੇ ਇਹਦੀ ਮੈਜੀਕਲ ਹੈਂਡਸ ਦੀ। ਸੋ ਅੱਖਾਂ ਨਾਲ ਦੇਖੀ ਜਾਇਓ, ਇੱਕ ਵੀ ਚੀਜ਼ ਸਕਿਪ ਨਾ ਕਰਿਓ। ਜੇ ਤੁਸੀਂ ਸਕਿਪ ਕਰਤੀ, ਤੁਸੀਂ ਆਪੇ ਕਹਿਣਾ ਯਾਰ ਜੈਸਮੀਨ ਨੇ ਕੀ ਰੈਸਿਪੀ ਦਿਖਾਈ ਸੀ, ਵਧੀਆ ਹੀ ਨਹੀਂ ਲੱਗੀ। ਠੀਕ ਹੈ, ਸੋ ਚਲੋ ਬਹੁਤੀਆਂ ਗੱਲਾਂ ਨਹੀਂ ਕਰਦੇ, ਕਰਦੇ ਹਾਂ ਜੀ ਫਿਰ ਸਟਾਰਟ। ਕਰਦੇ ਹਾਂ ਜੀ ਫਿਰ ਆਪਾਂ ਰੈਸਿਪੀ ਸਟਾਰਟ। ਇੱਕ ਬਾਉਲ ਲੈ ਲਿਆ, ਉਹਦੇ ਲਈ ਮੈਂ ਤੁਹਾਨੂੰ ਦੱਸਦੀ ਹਾਂ ਕੀ ਕੀ ਚਾਹੀਦਾ। ਲਿਮਕੇ ਦੀ ਬੋਤਲ, ਇਹਨੂੰ ਸਾਈਡ ਤੇ ਰੱਖਣਾ ਹਲੇ। ਜਿਹੜੇ ਵੀ ਤੁਹਾਡੇ ਕੋਲ ਤੁਹਾਡੇ ਸਾਈਡ ਤੇ ਤੁਹਾਨੂੰ ਕੁਝ ਵੀ ਮਿਲਦਾ, ਲੇਜ਼ ਵਗੈਰਾ ਜੋ ਵੀ, ਸਾਰਾ ਕੁਝ ਖਰੀਦ ਲਿਓ। ਟੇਢਾ ਮੇਢਾ ਮਸਤੀ। ਲੇਜ਼, ਪਕੌੜੀਆਂ, ਯੂਫੋਨ। ਮੈਨੂੰ ਇਹ ਦੱਸਿਓ ਕਿਹਨੇ ਬਚਪਨ ਦੇ ਵਿੱਚ ਆਪਣੇ ਯੂਫੋਨ ਖਾਧੇ ਆ ਤੇ ਹੁਣ ਵੀ ਖਾਂਦੇ ਆ ਤੁਸੀਂ? ਇੱਕ ਇਹ ਗਿਫਟ ਨਿਕਲਦਾ ਹੁੰਦਾ ਸੀ।
ਠੀਕ, ਇਹ ਪਾ ਦਈਏ ਚਨਾ ਦਾਲ। ਠੀਕ, ਨਾਲ ਦੀ ਨਾਲ ਸਫਾਈ ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹ ਲਿਫਾਫਾ ਤੁਸੀਂ ਟ੍ਰਿਪ ਤੋਂ ਬਾਹਰ ਹੈ ਤਾਂ ਵੀ ਤੁਹਾਨੂੰ ਜ਼ਰੂਰਤ ਪੈਣੀ ਓ ਪੈਣੀ, ਇਹਨੂੰ ਸਾਂਭ ਕੇ ਰੱਖਣਾ ਆਪਾਂ ਨੇ। ਠੀਕ ਹੈ, ਕੋਈ ਨਾ ਕੋਈ ਚੀਜ਼ ਇਹਦੇ ਵਿੱਚ ਯੂਜ਼ ਹੋ ਹੀ ਜਾਂਦੀ ਆ, ਇਸ ਕਰਕੇ। ਠੀਕ, ਹੁਣ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਇਸ ਤਰ੍ਹਾਂ ਮਸਲਾਂਗੇ। ਠੀਕ ਹੈ, ਜ਼ਿਆਦਾ ਨਹੀਂ ਮਸਲਣਾ, ਥੋੜਾ ਜਿਹਾ ਰੱਖਣਾ ਵੀ ਆਪਾਂ ਨੇ। ਨਾਲ ਦੀ ਨਾਲ ਮੈਂ ਆਪਣੇ ਹੱਥ ਵੀ ਧੋ ਲੈਣੇ ਨੇ। ਹੁਣ ਕੀ ਕਰਾਂਗੇ, ਮੈਂ ਲਿੱਤੀਆਂ ਸੀ ਚਾਰ ਮਿਰਚਾਂ। ਮਿਰਚਾਂ ਨੂੰ ਬਰੀਕ ਬਰੀਕ ਇਹਦੇ ਵਿੱਚ ਕੱਟਾਂਗੇ। ਜਿੱਦਾਂ ਵੀ ਤੁਸੀਂ ਸਪਾਈਸੀ ਖਾਣਾ ਚਾਹੁੰਦੇ ਆ, ਉਸ ਅਕੋਰਡਿੰਗ ਕੋਈ ਦੋ, ਕੋਈ ਚਾਰ, ਕੋਈ ਤਿੰਨ, ਜਿੱਦਾਂ ਵੀ। ਠੀਕ। ਠੀਕ, ਹੁਣ ਆਪਾਂ ਲਵਾਂਗੇ ਜੀ ਪਿਆਜ਼। ਪਿਆਜ਼ ਤਾਂ ਚਾਹੇ ਜਿੰਨਾ ਮਰਜ਼ੀ ਪਾ ਲਓ, ਇਹਦੀ ਤਾਂ ਕੋਈ ਖਰਾਬੀ ਨਹੀਂ। ਚਲੋ। ਜਿਹੜੇ ਰਹਿੰਦੇ ਆ ਜ਼ਿਆਦਾਤਰ ਘਰ ਤੋਂ ਬਾਹਰ ਕੰਮ ਦੇ ਲਈ, ਹੈ ਨਾ, ਤੇ ਭੁੱਖ ਵੀ ਲੱਗ ਜਾਂਦੀ ਹੈ। ਜਿਵੇਂ ਹੁਣ ਟਰੱਕ ਵਾਲੇ ਵੀਰ ਹੋ ਗਏ, ਹੋਰ ਗੱਡੀਆਂ ਤੇ ਕੰਮ ਕਰਦੇ ਆ, ਆਪਣੇ ਗਰਾਜਾਂ ਤੇ ਕੰਮ ਕਰਦੇ ਆ, ਉਹਨਾਂ ਦੇ ਲਈ ਇਹ ਵੀਡੀਓ ਮੇਰੀ ਜਿਹੜੀ ਹੈਗੀ ਹੈ ਜੀ ਸਪੈਸ਼ਲ, ਕਿਉਂਕਿ ਮੈਂ ਸਭ ਦਾ ਧਿਆਨ ਰੱਖਦੀ ਹਾਂ, ਇਸ ਕਰਕੇ ਇਹ ਮੈਨੂੰ ਲੱਗਦਾ, ਬਾਕੀ ਪਤਾ ਨਹੀਂ ਹੈ। ਗਿਆ ਪੈ। ਹੁਣ ਏਦਾਂ ਹੀ ਆਪਾਂ ਕੱਟਾਂਗੇ ਜੀ ਇੱਧਰ, ਜਿਹਨੂੰ ਕਹਿੰਦੇ ਆਪਾਂ ਜ਼ਹਿਰ ਕੱਢ ਦਈਏ। ਛਿਲਕਾ ਲਵਾਂਗੇ ਜੀ ਇਹਦਾ ਉਤਾਰ।
ਠੀਕ ਆ, ਪਾ ਲਿਆ ਜੀ ਇਹ ਸਭ ਕੁਝ। ਹੁਣ ਇਹਦੇ ਵਿੱਚ ਥੋੜਾ ਜਿਹਾ ਚਾਟ ਮਸਾਲਾ ਕਰਾਂਗੇ ਐਡ, ਕਰਾਂਗੇ ਜੀ ਕਾਲੀ ਮਿਰਚ ਐਡ, ਤੇ ਇੱਕ ਲਾਸਟ ਦੇ ਵਿੱਚ ਕਰਾਂਗੇ ਜੀ ਆਪਾਂ ਥੋੜਾ ਜਿਹਾ ਕਾਲਾ ਨਮਕ ਐਡ। ਹੁਣ ਕਰਾਂਗੇ ਜੀ ਇਹਨੂੰ ਮਿਕਸ। ਇੱਕ ਵਿੱਚ ਥੋੜਾ ਜਿਹਾ ਖੱਟਾਪਣ ਦੇਣ ਨੂੰ ਛਿੜਕਾਂਗੇ ਜੀ ਅਸੀਂ ਨਿੰਬੂ। ਵਿੱਚ ਬਹੁਤ ਟਮਾਟਰ ਵੀ ਛਿੱਟਦੇ ਆ ਜੀ, ਬਹੁਤ ਜੋ ਮਰਜ਼ੀ ਤੁਸੀਂ ਐਡ ਕਰੀ ਜਾਓ ਵਿੱਚ, ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਹੈ।
ਅੱਜ ਦੇ ਦਿਨ ਆਪਣੇ ਘਰੇ ਏਸੀ ਆਇਆ ਦੇਖ ਲਓ। ਏਸੀ, ਵੀਲਚੇਅਰ।
ਠੀਕ ਕਰਾਂਗੇ ਜੀ ਹੁਣ ਇਹਨੂੰ ਐਡ। ਇੱਕ ਰੈਸਿਪੀ ਹੋ ਗਈ ਜੀ ਮੇਰੀ ਤਿਆਰ। 1 ਸੈਕਿੰਡ ਦਿਓ ਮੈਨੂੰ, ਮੈਂ ਅਗਲੀ ਰੈਸਿਪੀ ਤੁਹਾਨੂੰ ਨਾਲ ਸ਼ੇਅਰ ਕਰਾਂਗੀ ਜੀ, ਉਹ ਵੀ ਦੇਖਿਓ। ਆ ਗਈ ਜੀ ਸੈਕਿੰਡ ਦੀ ਵਾਰੀ। ਸੈਕਿੰਡ ਦੇ ਵਿੱਚ ਸਾਨੂੰ ਗੜਬੀ, ਸਰਵ ਕਰਨ ਦੇ ਲਈ ਦੋ ਕੰਚ ਦੇ ਗਲਾਸ, ਕਾਲਾ ਨੂਣ ਚਾਹੀਦਾ ਹੈ ਜੀ, ਚੰਕੀ ਚਾਟ ਮਸਾਲਾ ਚਾਹੀਦਾ ਹੈ ਜੀ ਤੇ ਕਾਲੀ ਮਿਰਚ ਚਾਹੀਦੀ ਆ। ਸੋ ਸੀਕੁਐਂਸ ਵਾਈਜ਼ ਪਹਿਲਾਂ ਪਾਵਾਂਗੇ ਜੀ ਆਪਾਂ ਚਾਟ ਮਸਾਲਾ, ਫਿਰ ਪਾਵਾਂਗੇ ਜੀ ਆਪਾਂ ਥੋੜੀ ਜਿਹੀ ਕਾਲੀ ਮਿਰਚ, ਫਿਰ ਪਾਵਾਂਗੇ ਜੀ ਅਸੀਂ ਕਾਲਾ ਨੂਣ। ਅਬ ਵਾਰੀ ਹੈ ਜੋ ਕਿ ਤੁਹਾਨੂੰ ਕਿਹਾ ਸੀ, ਮਾਮੇਰਾਂ ਦੀ ਪਸੰਦ, ਲਿਮਕਾ।
ਪਾਵਾਂਗੇ ਜੀ ਵਿੱਚ। ਪਹਿਲਾਂ ਥੋੜੀ ਦੇਰ ਇਹਨਾਂ ਨੂੰ ਘੋਲਾਂਗੇ। ਹੁਣ ਕਰਾਂਗੇ ਜੀ ਇਹਦੇ ਵਿੱਚ ਸਰਵ। ਬਚਾ ਕੇ, ਕਿਉਂਕਿ ਨਿਕਲ ਰਿਹਾ ਹੈ ਜੀ ਬਾਹਰ, ਇਸ ਕਰਕੇ। ਹੋ ਗਿਆ ਜੀ ਸਾਡਾ ਰੈਡੀ ਅੱਜ ਦੇ ਜਿਹੜੇ ਕਿ ਸਨੈਕਸ ਸੀ। ਹੁਣ ਇਹਨੂੰ ਆਪਾਂ ਇੱਕ ਟਰੇ ਦੇ ਵਿੱਚ ਸਜਾਵਾਂਗੇ। ਗੰਢ ਹੋ ਸਕਦਾ ਇਹਦੇ ਤੇ ਤੁਸੀਂ ਪੁਦੀਨੇ ਦੀਆਂ ਪੱਤੀਆਂ ਵੀ ਕਰ ਲਓ, ਹਨਾ, ਜਿੱਦਾਂ ਵੀ ਹੈ। ਆ ਮੇਰੇ ਕੋਲ ਦੋ ਕੁ ਆਪਣੇ ਨਿੰਬੂਆਂ ਦੇ ਪਏ ਆ। ਵਿੱਚ ਹੀ ਗਿਰ ਗਿਆ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਇਹਦਾ ਖੱਟਾ ਖੱਟਾਪਣ ਜੀ ਜਿਹੜਾ ਨਾਲ ਦੀ ਨਾਲ ਦੱਸੂਗਾ। ਬਾਹਰ ਹਲੇ ਲੱਗ ਨਹੀਂ ਰਹੇ, ਕਿਉਂਕਿ ਇਹ ਸਾਡੇ ਨਿੰਬੂ ਥੋੜੇ ਜਿਹੇ ਸੁੱਕੇ ਹੋਏ ਆ, ਇਸ ਕਰਕੇ। ਚਲੋ ਜੀ, ਹੁਣ ਜਦ ਟੇਸਟ ਕਰਾਉਂਦੇ ਆ ਫਿਰ ਮਿਲਦੇ ਆ ਤੁਹਾਨੂੰ। ਹਾਏ, ਮੇਰਾ ਚਾਚਾ ਖੇਤਾਂ 'ਚ ਕੰਮ ਕਰਕੇ ਆਇਆ। ਦੇਖ ਲਓ, ਤੁਸੀਂ ਤਾਂ ਕਿਆ ਬਣਾ ਕੇ ਦੇਣੀ ਚੀਜ਼, ਮੇਰਾ ਚਾਚਾ ਆਪੇ ਬਣਾ ਕੇ ਤੁਹਾਨੂੰ ਦੇ ਰਿਹਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੈਸਮੀਨ ਨੇ ਜੀ ਸੋਨੇ ਪਰ ਸੁਹਾਗਾ ਫੇਰਤਾ ਵੀ ਆਉਂਦਿਆਂ ਨੂੰ ਆ ਤਿਆਰ ਆ ਸਮਾਨ।
ਆਪਣੀ ਕੌਲੀ ਪਹਿਲਾਂ ਹੀ ਦੱਬ ਲਈ।
ਮੈਂ ਦੱਬੀ ਵੀ ਕੌਲੀ, ਮੈਨੂੰ ਪਤਾ ਵੀ ਇਹਨਾਂ ਨੇ ਛੋਟੀ ਜਿਹੀ ਛੱਡ ਦੇਣੀ, ਮੈਨੂੰ ਬੜੀਆਂ ਬੜੀਆਂ ਆਪ ਚੱਕ ਲੈਣੀਆਂ। ਮੈਂ ਪਹਿਲੇ ਅੰਗੂਠੇ ਨਾਲ ਦੱਬ ਲਿਆ, ਸਰੀਰ ਪਾਣੀ ਮੰਗਦਾ।
ਨਹੀਂ,
ਪੀਓ, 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 ਪਹਿਲਾਂ ਪੀਓ।
Thank you Biplab Singh.
ਚੱਕੋ ਜੀ ਲੋ।
ਯਾਰ ਕੌਲੀ ਚੇਂਜ ਕਰ ਲਈ।
ਓ ਯਾਰ, ਹੋਰ ਵੀ ਪਿਆ ਉਧਰ।
ਹਾਂ।
ਪਹਿਲਾਂ ਪੀਓ।
ਹਾਂ।
ਇਹਦੇ ਚ ਤੱਕ ਗੋਲੀ ਵਾਲਾ ਪੱਤਾ ਪਾਇਆ ਵਾ, ਗੋਲੀ ਵਾਲਾ ਪੱਤਾ। ਆ ਲੈ ਪੁੱਤ, ਤੂੰ ਵੀ ਪੀ ਲੈ।
ਮੈਨੂੰ ਨਾ ਜਿਹੜਾ ਬਾਜ਼ਾਰਾਂ 'ਚ ਬੋਤਲਾਂ 'ਚ ਨਹੀਂ ਮਿਲਦਾ ਜਲਜੀਰਾ, ਉਹ ਨਹੀਂ ਪਸੰਦ।
ਆਹ ਪਸੰਦ ਆ।
ਆਹ ਪਸੰਦ ਆ।
ਇਹਦੇ ਨਾਲ ਮਿਹਨਤ ਹੋਈ ਵੀ ਆ ਅਸਲ 'ਚ।
ਹੂੰ।
ਜ਼ਿਆਦਾ।
ਜ਼ਿਆਦਾ।
ਹੁਣ ਆਪਾਂ ਚਾਟ ਵੀ ਖਾ ਕੇ ਦੇਖੀਏ। ਮਿਰਚਾਂ ਤੀਆਂ ਜੀ ਇਹ 'ਚ, ਤੁਸੀਂ ਚੇਂਜ ਕਰ ਲੈਂਦੇ ਆ ਕੌਲੀ ਆਪਾਂ।
ਚੀਜ਼ ਬਹੁਤ ਵਧੀਆ।
ਮਿਰਚਾਂ ਸਾਰਿਆਂ 'ਚ ਆ।
ਬਰਫ਼ ਨਹੀਂ ਤੀ ਹੈਗੀ ਘਰ?
ਹੈਗੀ ਤੀ।
ਫਿਰ ਠੰਡਾ ਨਹੀਂ ਹੈਗਾ ਉਹਨਾਂ ਇਹ, ਜਿੰਨਾ ਚਾਹੀਦਾ ਸੀ।
ਅੱਛਾ।
ਹਾਂ।
ਆਈਸ ਕਿਊਬ ਪਾ ਲੈਣਾ ਇਹਦੇ।
ਟੇਸਟੀ ਬਹੁਤ ਆ।
ਕਹਿੰਦੇ ਹੁੰਦੇ ਬਈ ਜਿਵੇਂ ਹੁਣ ਚਾਚਾ ਖੇਤ ਤੇ ਆਇਆ, ਚਾਚਾ ਨਹੀਂ ਸੀਸਾਂ ਦਿੰਦਾ, ਚਾਚੇ ਦੀ ਅੰਦਰ ਸੀਸਾਂ ਦਿੰਦੀਆਂ ਨੇ।
ਹਾਂ ਹਾਂ, ਕਿਉਂਕਿ ਚਾਚੇ ਨੂੰ ਲੋੜ ਤੀ ਇਸ ਚੀਜ਼ ਦੀ, ਮੰਨ ਲਓ।
ਇੱਕ ਗਲਾਸ ਨਾਲ ਬਣਨਾ ਕੁਛ ਨਹੀਂ ਮੇਰਾ, ਐਂ ਤਾਂ ਚਾਰ ਪੰਜ ਗਲਾਸ ਚਾਹੀਦੇ ਤੇ ਮੈਨੂੰ। ਠੀਕ ਹੈ ਮੈਮ।
ਪੀ ਲਈ।
ਆਏ ਤਾਂ ਮਾਸੀ ਸਾਡੀ ਬਥੇਰੀ ਦਿਆਲੂ ਆ, ਦੇ ਸਕਦੀ ਆ ਚਾਚੇ ਨੂੰ।
ਚਾਚੇ ਨੇ ਕੌਲੀ ਦਿੱਤੀ ਗਈ।
ਨਾ
ਕੌਲੀ ਨੇ ਐ ਉਂਗਲੀ ਪਸਾਰੀ ਪਹਿਲਾਂ ਹੀ ਐ।
ਆ
ਨਾ ਪਲੀਜ਼ ਆ ਪੀ ਲਓ ਪਲੀਜ਼,
ਪੀ ਲੈ।
ਇਹ ਆ ਤਾਂ ਬਹੁਤ ਸਵਾਦ ਬਣਿਆ ਹੋਇਆ।
ਖਾਣ ਵਾਲਾ।
ਕੀ ਕਰਨਾ ਪੁੱਤ ਤੈਂ?
ਅੱਗੇ ਦਾਲ ਹੀ ਨਹੀਂ।
ਮੰਮਾ ਕੋਲ ਤਾਂ ਹੈਗਾ ਉਹ ਤੇ ਮੰਮਾ ਵਾਲਾ ਉਹ ਪਿਆ, ਉਹ ਪਿਆ। ਦੀਦੀ ਦੀਦੀ ਨੇ ਤਾਂ ਪੀ ਲਿਆ ਪੁੱਤ, ਦੀਦੀ ਨੇ ਤਾਂ।
ਮੈਂ ਪੀ ਲਿਆ, ਮੈਂ ਪੀ ਲਿਆ, ਬਚ ਮੈਂ ਬਚ ਨਹੀਂ ਠੰਡਾ ਲਿਆ।
ਦੇਖ ਲੈ ਕਿੰਨਾ ਖਿਆਲ ਰੱਖਦੇ ਨੇ।
ਲੈ ਚਾਚੇ ਨੂੰ ਜ਼ਿਆਦਾ ਲੋੜ ਆਈ ਹੈ।
ਆ ਮੈਨੂੰ ਦੇ ਤਾ ਆਪਣੇ ਵਾਲਾ, ਕਦੀ ਆ ਪੀ ਲਾ।
ਲੋ ਪੀ ਲੋ, ਆ ਪੀ ਲੋ।
ਵੈਸੇ ਬਹੁਤ ਵਧੀਆ ਗੱਲ ਆ ਵੀ ਇੱਕ ਦੂਜੇ ਦੇ ਬੱਚੇ ਖਿਆਲ ਰੱਖਦੇ ਸੀ। ਜੇ ਇੱਕ ਨੂੰ ਝਿੜਕਦੇ ਦੋ ਖੜੇ ਹੋ ਜਾਂਦੇ,
ਨਾ ਪੀ ਲੈ।
ਕਿੰਨੇ
ਮਤਲਬ ਕਿ ਦੋ ਖੜੇ ਹੋ ਜਾਂਦੇ ਆ ਜੇ ਇੱਕ ਨੂੰ ਝਿੜਕਦੇ ਆ।
ਇਹ ਚ ਨਾ ਥੋੜਾ ਜਿਹਾ ਕਾਲੀ ਲੂਣ ਮਿਰਚ ਜ਼ਿਆਦਾ ਪਾ ਤਾ।
ਇਹ ਚ ਪਤਾ ਕੀ ਜ਼ਰੂਰਤ ਆ? ਥੋੜੀ ਜਿਹੀ ਨਿੰਬੂ ਦੀ,
ਉਹ ਵੀ ਲੂਣ ਮਿਰਚ ਜਿਹਾ ਜ਼ਿਆਦਾ ਲੱਗਦਾ ਮੈਨੂੰ ਕੁਛ।
ਨਿੰਬੂ ਦੀ ਜ਼ਰੂਰਤ ਆ, ਬਾਕੀ ਠੀਕ ਆ।
ਇੱਕ ਦਾਲ ਹੀ ਹੁੰਦੀ ਸੀ ਦਾਲ ਵੀ ਉਹਦੇ ਵਿੱਚ ਪਿਆਜ਼ ਕੱਟ ਕੇ,
ਬਸ ਆ ਤਾਂ ਠੀਕ।
ਆਏ ਹਾਏ ਹਾਏ,
ਹਾਏ ਹਾਏ।
ਦਾਲ ਦੀ ਯਾਦ ਕਰਾਤੀ ਤਾਂ ਸੁਣ ਲਾ, ਸਾਡਾ ਵਿੱਕੀ ਲਿਆਉਂਦਾ ਹੁੰਦਾ ਤਾਂ ਦਾਲ ਤਾਂ ਇਹਨੇ ਦਾਲ ਲਿਆਉਣੀ ਬਾਈ, ਡੋਂਗਾ ਭਰ ਲੈਣਾ ਦਾਲ ਦਾ, ਉਹਦੇ ਵਿੱਚ ਨਿੰਬੂ ਕਿਆ, ਪਿਆਜ਼ ਕਿਆ, ਮਿਰਚਾਂ ਸਾਰਾ ਕੱਟ ਕੇ ਜਿਹੜਾ ਵੀ ਸਮਾਨ ਪੈਣਾ ਬਾ ਫਿਰ ਅਸੀਂ ਵਿੱਕੀ ਕੋਲ ਤੇ ਚੱਕੀ ਜਾਣੀ, ਵਿੱਕੀ
ਕਿਹਦਾ? ਮੈਂ ਗੱਲ ਦੁਬਾਰਾ ਰਿਪੀਟ ਕਰੀ?
ਵਿੱਕੀ ਨੇ ਰੜੀ ਜਾਣਾ।
ਨਹੀਂ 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 ਨਹੀਂ, ਗੱਲ ਦੁਬਾਰਾ ਦੁਬਾਰਾ ਸਟਾਰਟ ਕਰੀ ਗੱਲ।
ਕਿਆ ਕਹਿੰਦਾ?
ਵੀ ਦਾਲ ਤਾਂ
ਸਾਡਾ ਵਿੱਕੀ ਲਿਆਂਦਾ ਤੁਹਾਡਾ।
ਦਹੀਂ ਤੂੰ ਮੇਰੀ ਘਰ ਵਾਲੀ ਨਹੀਂ ਹੈਗੀ ਦਹੀਂ
ਨਾ ਮੈਨੂੰ ਦਾਲ ਕਿੱਦਾਂ ਬਣਾ ਕੇ ਖਵਾਉਣੀ
ਮੈਂ ਖਿਲਾ ਦੂੰਗਾ ਤੈਨੂੰ, ਮੈਂ ਤਾਂ ਹੀ ਕਹਿੰਦਾ ਫੜੀ ਗਲਾਸ।
ਆ? ਮੇਰਾ ਮੈਂ ਕੀ ਦੱਸੀ ਹੈ?
ਦੇ ਦੋ ਥੋੜਾ ਜਿਹਾ।
ਬੜਾ ਕੌਲਾ ਬਣਾ ਲੈਂਦਾ ਤਾਂ ਦਾਲ ਦਾ। ਬਾ ਕਾਹਨੂੰ ਕਹਿਣੀ ਆ ਸੰਦੀਪ ਗੁਰੇ,
ਨਹੀਂ, ਸਾਡਾ ਵਿੱਕੀ ਇੱਕ ਤਾਂ ਮੈਨੂੰ ਬਈ ਹੋ ਗਏ 4 ਸਾਲ ਉਰੇ ਆਈ ਨੂੰ,
ਹਲੇ ਤੱਕ ਮੈਂ ਤੁਹਾਡੀ ਨਹੀਂ ਹੋਈ,
ਇਹਨਾਂ ਨੇ ਕਿਤੇ ਮੈਨੂੰ ਆਪਣਾ ਬਣਾ ਵੀ ਲਿਆ ਕਿ ਸਾਡਾ ਸਾਡੀ ਕਰਦੀਆਂ ਇਹ।
ਹਲੇ ਤੱਕ ਮੈਂ ਇਹਨਾਂ ਦੀ ਨਹੀਂ ਹੋਈ, ਐਂ ਕਹੋ।
ਜਾਸਮੀਨ ਦੀ ਵੀ ਆਈ ਗੱਲ, ਸਾਡੇ ਘਰ ਤਾਂ ਐ ਹੁੰਦਾ।
ਸਾਡਾ ਚਾਚਾ ਆ ਗਿਆ।
ਨਹੀਂ ਸੱਚੀ ਗੱਲ ਆ, ਉਧਰ ਨਾਨਾ ਵੀ ਸਾਡਾ ਸਾਡਾ, ਅਸੀਂ ਵੀ ਸਾਡਾ ਸਾਡਾ, ਮਾਸੀ ਸੋਚਦੀ ਤਾਂ ਹੋਣੀ ਮੈਂ ਕਿਹਨਾਂ ਦੀ ਆ।
ਸਾਰਾ ਸਾਡਾ ਸਾਡਾ ਇਹ ਵੀ ਕਹਿ ਦਿੰਦੀ ਆ ਸਾਡੇ।
ਮੈਂ ਆਪਣਾ ਕਹਿਨੀ ਆ।
ਸਾਡੇ ਭਾਂਬਰੀ ਆ ਸਾਡੇ।
ਆਪਣਾ ਕਹਿਨੀ, ਆਪਣਾ।
ਉਹ ਫੜ ਲਈ ਉਂਗਲੀ ਦੇ ਦੇ।
ਯਾਰ ਉਹ ਤਾਂ ਪਹਿਲਾਂ ਹੀ ਤੰਗ ਆ ਵਿਚਾਰਾ।
ਇਹਨੂੰ ਕੁਛ ਨਾ ਕਹਿ, ਉਹਦਾ ਪਸੀਨਾ ਦੇਖੀ ਕਿਵੇਂ ਚੋਂਦਾ।
ਖੇਤਾਂ ਚੋਂ ਆਇਆ ਮੈਂ, ਤੈਨੂੰ ਪਤਾ ਨਹੀਂ, ਤੂੰ ਸੇਵਾ ਕਰ ਮੇਰੀ। ਠੰਡਾ ਪਾਣੀ ਮੈਨੂੰ ਐ ਕਰ, ਆ ਕੇ ਨਾਪ ਭਰ ਲਿਆ ਪਾਣੀ ਠੰਡਾ ਰਹਿਣ।
ਕੱਚੀ ਜੀ ਲੱਸੀ ਬਣਾ ਦੋ।
ਹਾਂ, ਜੇ ਪੱਕੀ ਲੱਸੀ ਬਣਦੀ ਨਹੀਂ ਜੀ, ਪੱਕੀ ਬਣਾ ਦੋ। ਹੁਣ ਮੈਂ ਇੱਕ ਟੋਟਾ ਦਾਲ ਦਾ ਸੁੱਟਣਾ ਖੇਤ 'ਚ ਜਾ ਕੇ।
ਨਾਲ ਚੱਲਾਂ।
ਵਿੱਕੀ, ਇੰਨਾ ਕੰਮ ਨਾ ਕਰੀ ਕਰ, ਗਰਮੀ ਬਹੁਤ।
ਕਰਨਾ ਪੈਣਾ, ਜੀਰੀ ਕਿਵੇਂ ਵਧੀਆ ਵਧੂਗੀ।
ਨੂਣ ਬਹੁਤ ਹੋ ਜਾਂਦਾ ਮੈਨੂੰ
ਮੈਨੂੰ ਪਤਾ ਹੀ ਨਹੀਂ ਤਾਂ ਜੀਰੀ ਕਿਵੇਂ ਵਧੂਗੀ। ਵੀ ਹੌਸਲਾ ਵੀ ਤਾਂ ਬੰਦੇ ਨੂੰ ਬਹੁਤ ਬੜੀ ਚੀਜ਼ ਹੁੰਦੀ ਆ।
ਯਾਰ ਬਾਅਦ ਵਿੱਚ ਏਸੀ 'ਚ ਪੈਣਾ।
ਅੱਜ ਅੱਜ ਮੀਂਹ ਪੈ ਜਵੇ, ਏਸੀ ਦੀ ਲੋੜ ਏ ਨਾ ਪਵੇ।
ਸ਼ਾਮ ਨੂੰ ਪੈਣਾ ਕਿਤੇ ਉਹਨੇ।
ਉਹ ਖੰਡਾ ਤੇ ਸਾਰੇ।
ਸਿਰ ਦੁਖਦੇ ਆ, ਲੱਤਾਂ ਦੁਖਦੀਆਂ।
ਹਾਏ ਓ ਰੱਬਾ, ਇਹ ਦਿੱਤੇ ਕਿਹਨੇ ਤੇ?
ਪਤਾ ਨਹੀਂ, ਕੱਲ ਚੱਕ ਲਾ ਤਾਂ ਚੱਕ ਲਾ, ਉਹ ਤਾਂ ਚੱਕ ਕੇ ਰੱਖ ਲਾ ਲਿਫਾਫਾ।
ਨਹੀਂ, ਉਹਦੇ ਮੂਹਰੇ ਤੇ ਚੱਕੇ ਦਾ ਹੈ ਨਹੀਂ, ਉਹਨੂੰ ਆਏ ਪੁੱਛ ਦੇ ਕਿਹਦੇ ਹੱਥ ਤੇ।
ਚਲੋ ਜੀ, ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ ਬਾਏ। ਬਾਏ ਕਰ ਦਿਓ ਜੀ। ਲਾਈਕ, ਸ਼ੇਅਰ।
ਉਹਨੇ ਲਜਾ ਲਿਓ।
ਬੋਲੀ ਸ਼ੇਅਰ।
ਨਾ, ਹੁਣ ਨਹੀਂ ਬੋਲ।
ਬਾਏ ਕਰ ਦੇ ਫਿਰ। ਬਾਏ। ਐਂ ਕਰ ਦੇ ਫਲਾਈਂਗ।